ਪਾਠ ਦਸ, ਰੱਸੀ ਟੱਪਣਾ। ਵੇਖੋ, ਕੁੜੀਆਂ ਰੱਸੀ ਟੱਪ ਰਹੀਆਂ ਹਨ। ਇੱਕ ਅਧਿਆਪਿਕਾ ਇੱਕ ਲੜਕੀ ਨੂੰ ਰੱਸੀ ਟੱਪਣਾ ਸਿਖਾ ਰਹੀ ਹੈ। ਇਹ ਅਧਿਆਪਿਕਾ ਰੱਸੀ ਟੱਪਣ ਵਿੱਚ ਕਈ ਇਨਾਮ ਲੈ ਚੁੱਕੀ ਹੈ। ਇਹ ਆਪਣੀਆਂ ਵਿਦਿਆਰਥਣਾਂ ਨੂੰ ਰੱਸੀ ਟੱਪਣ ਦੇ ਲਾਭ ਵੀ ਦੱਸ ਰਹੀ ਹੈ। ਰੱਸੀ ਟੱਪਣ ਨਾਲ ਸਰੀਰ ਸਿੱਧਾ ਰਹਿੰਦਾ ਹੈ। ਮੋਢਿਆਂ ਅਤੇ ਮੋਢਿਆਂ ਦੇ ਜੋੜਾਂ ਦੀ ਸੋਹਣੀ ਕਸਰਤ ਹੋ ਜਾਂਦੀ ਹੈ। ਲਹੂ ਦਾ ਗੇੜ ਇੱਕਸਾਰ ਚੱਲਣ ਲੱਗ ਪੈਂਦਾ ਹੈ। ਰੱਸੀ ਟੱਪਣ ਵਾਲੇ ਦਾ ਸਰੀਰ ਬਹੁਤ ਸੋਹਣਾ ਹੋ ਜਾਂਦਾ ਹੈ। ਰੱਸੀ ਟੱਪਣ ਲੱਗਿਆਂ ਆਪਣਾ ਸਰੀਰ ਸਿੱਧਾ ਰੱਖੋ। ਰੱਸੀ ਦੇ ਦੋਵੇਂ ਸਿਰੇ ਦੋਹਾਂ ਹੱਥਾਂ ਨਾਲ ਫੜੋ। ਦੋਹਾਂ ਹੱਥਾਂ ਨਾਲ ਰੱਸੀ ਨੂੰ ਪੂਰੇ ਚੱਕਰ ਵਿੱਚ ਘੁਮਾਓ। ਆਪਣੇ ਪੈਰ ਜੋੜ ਕੇ ਰੱਖੋ। ਦੋਵੇਂ ਪੈਰ ਇਕੱਠੇ ਚੁੱਕੋ। ਅੱਗੇ ਪਿੱਛੇ ਜਾਂ ਉੱਚੇ ਨੀਵੇਂ ਨਾ ਹੋਣ ਦਿਓ। ਹਰ ਵਾਰੀ ਇੱਕੋ ਜਿਹਾ ਉਛਲੋ। ਫਿਰ ਤੁਹਾਡੀ ਰੱਸੀ ਦੇ ਚੱਕਰ ਦਾ ਤੇ ਪੈਰਾਂ ਦਾ ਸੁਰ ਤਾਲ ਮਿਲ ਜਾਵੇਗਾ। ਰੱਸੀ ਆਪਣੇ ਆਪ ਉਦੋਂ ਪੈਰਾਂ ਦੇ ਹੇਠੋਂ ਦੀ ਲੰਘੇਗੀ ਜਦ ਪੈਰ ਧਰਤੀ ਤੋਂ ਚੁੱਕੇ ਗਏ ਹੋਣਗੇ। ਆਪਣਾ ਮੂੰਹ ਸਦਾ ਸਾਹਮਣੇ ਰੱਖੋ। ਬਾਹਾਂ ਪੂਰੀਆਂ ਤਰ੍ਹਾਂ ਫੈਲਾ ਕੇ ਰੱਸੀ ਘੁਮਾਓ। ਰੱਸੀ ਇੱਕ ਥਾਂ ਖੜੇ ਹੋ ਕੇ ਵੀ ਟੱਪੀ ਜਾ ਸਕਦੀ ਹੈ ਤੇ ਚਲਦਿਆਂ ਵੀ ਟੱਪੀ ਜਾ ਸਕਦੀ ਹੈ। ਲਓ, ਦੋ ਕੁੜੀਆਂ ਇੱਕ ਥਾਂ ਖੜੋ ਕੇ ਰੱਸੀ ਟੱਪਣ ਦਾ ਮੁਕਾਬਲਾ ਕਰ ਰਹੀਆਂ ਹਨ। ਇਹਨਾਂ ਦਾ ਨਾਂ ਮਿੰਨੀ ਤੇ ਰਾਣੀ ਹੈ। ਰਾਣੀ ਕੁੱਲ ਪੰਜ ਵਾਰੀ ਹੀ ਰੱਸੀ ਟੱਪ ਸਕੀ ਹੈ। ਮਿੰਨੀ ਨੇ ਪੰਦਰਾਂ ਵਾਰੀ ਰੱਸੀ ਟੱਪੀ ਹੈ। ਵੇਖੋ, ਹੁਣ ਪੰਜ ਕੁੜੀਆਂ ਰੱਸੀ ਟੱਪਣ ਦੀ ਦੌੜ ਵਿੱਚ ਭਾਗ ਲੈ ਰਹੀਆਂ ਹਨ। ਰੱਸੀਆਂ ਹੱਥਾਂ ਵਿੱਚ ਫੜ ਕੇ ਤਿਆਰ ਹੋ ਗਈਆਂ ਹਨ। ਅਧਿਆਪਕਾ ਨੇ ਦੱਸ ਦਿੱਤਾ ਹੈ ਕਿ ਕਿੱਥੋਂ ਤੀਕ ਜਾਣਾ ਹੈ। ਅਧਿਆਪਿਕਾ ਨੇ ਸੀਟੀ ਵਜਾ ਦਿੱਤੀ ਹੈ। ਪੰਜੇ ਰੱਸੀ ਟੱਪਦੀਆਂ ਦੌੜਨ ਲੱਗ ਪਈਆਂ ਹਨ। ਲਓ, ਇੱਕ ਕੁੜੀ ਰੱਸੀ ਵਿੱਚ ਫਸ ਕੇ ਡਿੱਗ ਪਈ ਹੈ। ਵੇਖੋ, ਰੱਸੀ ਦੇ ਚੱਕਰ ਕਿੰਨੇ ਪਿਆਰੇ ਲੱਗਦੇ ਹਨ। ਇਸ ਦੌੜ ਵਿੱਚ ਮਿੰਨੀ ਪਹਿਲੇ ਨੰਬਰ ਤੇ ਆਈ ਹੈ। ਮਿੰਨੀ ਇਸ ਕਰਕੇ ਪਹਿਲੇ ਨੰਬਰ ਤੇ ਆਉਂਦੀ ਹੈ ਕਿਉਂਕਿ ਉਸ ਦੇ ਪੈਰਾਂ ਦਾ ਉੱਠਣਾ ਤੇ ਬਾਹਾਂ ਦਾ ਘੁੰਮਣਾ ਇੱਕਸਾਰ ਰਹਿੰਦਾ ਹੈ। ਉਸ ਦੇ ਪੈਰ ਥਿੜਕਦੇ ਨਹੀਂ ਹਨ, ਬਾਹਾਂ ਢਿੱਲੀਆਂ ਨਹੀਂ ਪੈਂਦੀਆਂ। ਅਧਿਆਪਿਕਾ ਨੇ ਫੇਰ ਸੀਟੀ ਵਜਾਈ ਹੈ। ਹੁਣ ਹੋਰ ਪੰਜ ਕੁੜੀਆਂ ਰੱਸੀ ਟੱਪਣ ਲੱਗ ਪਈਆਂ ਹਨ। ਇਹਨਾਂ ਵਿੱਚੋਂ ਚੇਤਨਾ ਪਹਿਲੇ ਨੰਬਰ ਤੇ ਆਈ ਹੈ। ਹੁਣ ਅਧਿਆਪਿਕਾ ਨੇ ਫੇਰ ਸੀਟੀ ਵਜਾਈ ਹੈ। ਹੁਣ ਹੋਰ ਪੰਜ ਕੁੜੀਆਂ ਰੱਸੀ ਟੱਪਣ ਲੱਗ ਪਈਆਂ ਹਨ। ਇਹਨਾਂ ਵਿੱਚੋਂ ਕਮਲ ਪਹਿਲੇ ਨੰਬਰ ਤੇ ਆਈ ਹੈ। ਹੁਣ ਅਧਿਆਪਿਕਾ ਨੇ ਮਿੰਨੀ, ਚੇਤਨਾ ਅਤੇ ਕਮਲ ਨੂੰ ਬੁਲਾਇਆ ਹੈ। ਉਸਨੇ ਸੀਟੀ ਵਜਾਈ ਹੈ। ਇਹ ਤਿੰਨੋਂ ਰੱਸੀ ਟੱਪਣ ਲੱਗ ਪਈਆਂ ਹਨ। ਮਿੰਨੀ ਪਹਿਲੇ ਨੰਬਰ ਤੇ ਆਈ ਹੈ, ਕਮਲ ਦੂਜੇ ਨੰਬਰ ਤੇ ਅਤੇ ਚੇਤਨਾ ਤੀਜੇ ਨੰਬਰ ਤੇ ਆਈ ਹੈ। ਮਿੰਨੀ ਸਾਰੀ ਸ਼੍ਰੇਣੀ ਵਿੱਚੋਂ ਪਹਿਲੇ ਨੰਬਰ ਤੇ ਆਈ ਹੈ।